ਸਤਿ ਸ਼੍ਰੀ ਅਕਾਲ, smz news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ ਟੌਪ ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ।
Punjab ਦੇ ਸੀਐਮ ਭਗਵੰਤ ਮਾਨ ਪਹੁੰਚੇ ਨਕੋਦਰ, ਜੱਚਾ ਬੱਚਾ ਹਸਪਤਾਲ ਦਾ ਕੀਤਾ ਉਦਘਾਟਨ। ਹਾਈਟੈਕ ਹੋਵੇਗੀ Punjab ਪੁਲਿਸ, ਸੀਐਮ ਭਗਵੰਤ ਮਾਨ ਪਹੁੰਚੇ ਜਲੰਧਰ, ਸਾਰੇ ਥਾਣਾ ਇੰਚਾਰਜਾਂ ਨੂੰ ਦਿੱਤੀਆਂ ਨਵੀਆਂ ਗੱਡੀਆਂ। ਡੇਰਾ ਬਿਆਸ ਦੇ ਸਤਸੰਗ ਭਵਨ ਨੂੰ ਜਾਂਦਾ ਸੌ ਸਾਲ ਪੁਰਾਣਾ ਪੁਲ ਟੁੱਟਿਆ, ਓਵਰਲੋਡ ਟਿੱਪਰ ਦੇ ਲੰਘਣ ਕਾਰਨ ਵਾਪਰਿਆ ਹਾਦਸਾ। ਬੈਸਟ ਸਕੂਲ ਅਵਾਰਡ 'ਚ ਪਹੁੰਚੇ ਸਿੱਖਿਆ ਮੰਤਰੀ ਹਰਜੋਤ ਬੈਂਸ, Punjab ਦੇ ਉਨੱਤਰ ਸਕੂਲਾਂ ਨੂੰ ਵੰਡੀ ਪੰਜ ਦਸ਼ਮਲਵ ਇੱਕ ਸੱਤ ਕਰੋੜ ਰੁਪਏ ਦੀ ਰਾਸ਼ੀ। ਲੁਧਿਆਣਾ 'ਚ ਵੱਡੀ ਘਟਨਾ, ਅਧਖੜ ਨੇ ਚਿਤਾ ਬਣਾ ਕੇ ਖੁਦ ਨੂੰ ਕੀਤਾ ਅੱਗ ਹਵਾਲੇ, ਐਚ I we positive ਹੋਣ ਦਾ ਖਦਸ਼ਾ, ਬੁਰੀ ਤਰ੍ਹਾਂ ਝੁਲਸਣ ਮਗਰੋਂ ਹੋਈ ਮੌਤ। ਐਨਸੀਬੀ ਦਾ ਵੱਡਾ ਐਕਸ਼ਨ, ਫੜੀ ਗਈ ਡਰੱਗਸ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਖੇਪ, ਦੋ ਹਜ਼ਾਰ ਕਰੋੜ ਤੱਕ ਹੈ ਕੀਮਤ। ਪੁੱਡਾ ਗਮਾਡਾ ਤੋਂ ਇੱਕ ਦਰਜਨ ਤੋਂ ਵੱਧ ਪ੍ਰੋਜੈਕਟਾਂ ਦਾ ਰਿਕਾਰਡ ਤਲਬ, ਆਰਕੀਟੈਕਟਾਂ ਵੱਲੋਂ ਪੁੱਛਗਿੱਛ ਕਰਨ ਦੀ ਤਿਆਰੀ 'ਚ ਵਿਜੀਲੈਂਸ। ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਦਾ ਸਮਾਂ ਅਪ੍ਰੈਲ ਤੱਕ ਵਧਣ ਦੀ ਸੰਭਾਵਨਾ, ਪਿਛਲੀ ਵਾਰ ਦੀ ਤੁਲਨਾ ਹਲੇ ਤੱਕ ਅੱਧੀਆਂ ਵੋਟਾਂ ਵੀ ਨਹੀਂ ਬਣੀਆਂ। Punjab 'ਚ ਰੇਤ ਦੀਆਂ ਬਾਰਾਂ ਹੋਰ ਖੱਡਾਂ ਅੱਜ ਕੀਤੀਆਂ ਜਾਣਗੀਆਂ ਜਨਤਕ, ਬਾਜ਼ਾਰ 'ਚ ਵਧੇਗੀ ਸਪਲਾਈ ਤੇ ਘਟਣਗੇ ਰੇਤ ਦੇ market rate. Punjab vigilance bureau ਦੀ ਵੱਡੀ ਕਾਰਵਾਈ, ਬਿੱਲ ਦਾ ਭੁਗਤਾਨ ਕਰਨ ਬਦਲੇ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਈਐਸਆਈ ਕਲਰਕ ਵਿਜੀਲੈਂਸ ਬਿਊਰੋ ਨੇ ਕੀਤਾ ਕਾਬੂ। ਪ੍ਰਾਈਵੇਟ ਹਸਪਤਾਲਾਂ ਦੀ ਮਨਮਾਨੀ ਤੇ ਸੁਪਰੀਮ ਕੋਰਟ ਸਖਤ, ਕਿਹਾ ਇਲਾਜ ਲਈ ਰੇਟ ਕਰਨੇ ਪਊ ਤੈਅ। ਅਰੁਣਾਚਲ ਪ੍ਰਦੇਸ਼ 'ਚ ਵੱਡੀ ਦੁਰਘਟਨਾ, ਖੱਡ 'ਚ ਡਿੱਗੀ ਕਾਰ, ਇੱਕੋ ਟੱਬਰ ਦੇ ਪੰਜ ਜੀਆਂ ਦੀ ਹੋਈ ਮੌਤ। ਬਾਰਡਰ ਬੰਦ ਹੋਣ ਕਾਰਨ ਰੋਹੜ ਟੋਲ ਤੇ ਘਟੇ ਰੋਜ਼ਾਨਾ ਪੰਜ ਹਜ਼ਾਰ ਵਾਹਨ, ਪੰਦਰਾਂ ਦਿਨਾਂ 'ਚ ਹੋਇਆ ਇੱਕ ਕਰੋੜ ਦਾ ਨੁਕਸਾਨ। ਯੋਗ ਗੁਰੂ ਬਾਬਾ ਰਾਮਦੇਵ ਦੇ ਪਤੰਜਲੀ ਆਯੁਰਵੇਦ ਨੂੰ ਸੁਪਰੀਮ ਕੋਰਟ ਤੋਂ ਵੱਡਾ ਝਟਕਾ, ਸੁਪਰੀਮ ਕੋਰਟ ਨੇ ਭੇਜਿਆ ਨੋਟਿਸ। ਮਨੁੱਖੀ ਤਸਕਰੀ ਗਿਰੋਹ ਦਾ ਖੁਲਾਸਾ, Punjab ਤੋਂ ਪੰਜ ਔਰਤਾਂ ਸਮੇਤ ਅੱਠ ਲੋਕ ਗ੍ਰਿਫਤਾਰ, ਨਵਜਨਮੇ ਬੱਚਿਆਂ ਦੀ ਖਰੀਦੋ ਫਰੋਖਤ ਕਰਦਾ ਸੀ ਗਿਰੋਹ। ਦਾਂਤੇਵਾੜਾ ਦੇ ਐਨਐਮਡੀਸੀ ਪਲਾਂਟ 'ਚ ਜ਼ਮੀਨਦੋਜ਼ ਹੋਈ ਚੱਟਾਨ, ਕਈ ਮਜ਼ਦੂਰਾਂ ਦੇ ਦਬੇ ਜਾਣ ਦਾ ਖਦਸ਼ਾ, ਦੋ ਲੋਕਾਂ ਦੀ ਹੋਈ ਮੌਤ। ਹਾਕੀ ਇੰਡੀਆ 'ਚ ਵਧਿਆ ਵਿਵਾਦ, ਸੈਲਰੀ ਨਾ ਮਿਲਣ ਤੇ ਹਾਕੀ ਇੰਡੀਆ ਦੇ ਸੀਈਓ ਨੇ ਦਿੱਤਾ ਅਸਤੀਫਾ, ਤੇਰਾਂ ਸਾਲਾਂ ਤੋਂ ਸੀ ਅਹੁਦੇ ਤੇ। ਅਫਗਾਨਿਸਤਾਨ 'ਚ ਭਾਰਤ ਨੇ ਬਣਾਇਆ ਸਲਮਾ ਡੈਮ, ਤਾਲਿਬਾਨ ਸ਼ਾਸਨ 'ਚ ਭਾਰਤ ਨੇ ਭੇਜੀ ਤਕਨੀਕੀ ਟੀਮ, ਤਿੰਨ ਦਿਨ ਕਰੇਗੀ ਜਾਂਚ। ਅਫਰੀਕੀ ਦੇਸ਼ ਮਾਲੀ 'ਚ ਖੌਫਨਾਕ ਸੜਕ ਹਾਦਸਾ, ਪੁਲ ਤੋਂ ਡਿੱਗੀ ਬੱਸ, ਇਕੱਤੀ ਲੋਕਾਂ ਦੀ ਹੋਈ ਮੌਤ। ਨਿਵੇਸ਼ ਸਕੀਮ ਦਾ ਇਸ਼ਤਿਹਾਰ ਦਿਖਾ ਕੇ ਰੋਹਤਕ 'ਚ ਵਿਅਕਤੀ ਨਾਲ ਹੋਈ ਬਾਰਾਂ ਲੱਖ ਰੁਪਏ ਤੋਂ ਵੱਧ ਦੀ ਧੋਖਾਧੜੀ, ਪੁਲਿਸ ਨੇ ਮਾਮਲਾ ਕੀਤਾ ਦਰਜ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ smz news.